ਜੋ ਕਿਡਾ ਚਾਈਨਾ ਤੇ ਉਹ ਵੀ ਮੈਡਲ ਹੈ ਉਹ ਦੂਜਾ ਸੀ ਨਾ ਸਾਡਾ ਬੱਚਾ ਜਿਹੜਾ ਕਿ ਅੰਡਰ 17 ਚਾਈਨਾ ਦੇ ਵਿੱਚ ਬੈਡਮਿੰਟਨ ਦੀ ਐਸ਼ੀਅਨ ਲੈਵਲ ਤੇ ਖੇਡਾ ਹੁੰਦੀਆਂ ਨੇ ਔਰ 2023 ਦੇ ਵਿੱਚ ਵੀ ਇਹਨਾਂ ਨੇ ব্রੌਨ ਮੈਡਲ ਜਿੱਤਿਆ ਸੀਗਾ ਤਾਂ ਹੁਣ 2025 ਦੇ ਵਿੱਚ ਵੀ ਇਹਨਾਂ ਨੇ ব্রੌਨ ਮੈਡਲ ਜਿੱਤ ਕੇ ਭਾਰਤ ਦੇਸ਼ ਦਾ ਨਾਂ ਰੌਸ਼ਨ ਕੀਤਾ ਬਹੁਤ ਵੱਡੇ ਲੈਵਲ ਦੇ ਗੇਮਸ ਇਹ ਪਹਿਲਾਂ ਪਟਿਆਲੇ ਤੋਂ ਸ਼ੁਰੂ ਹੁੰਦੇ ਐ ਫਿਰ ਡਿਸਟ੍ਰਿਕਟ ਸਟੇਟ ਨੈਸ਼ਨਲ ਇੰਟਰਨੈਸ਼ਨਲ ਉੱਥੇ ਜਾਣ ਲਈ ਵੀ ਇੰਡੀਆ ਦੇ ਟੌਪ 4 ਬੱਚੇ ਹੀ ਜਾਂਦੇ ਹਨ ਉੱਥੇ ਜਾਣਾ ਫਿਰ ਉੱਥੇ ਜਾ ਕੇ ਪਰਫਾਰਮ ਕਰਨਾ ਬ੍ਰੌਂਜ਼ ਲਈ ਮੈਡਲ ਆਨਾ ਮੇਰੇ ਲਈ ਮਤਲਬ ਬਹੁਤ ਮਾਨ ਦੀ ਗੱਲ ਹੈ ਦਾਦਾ ਦਾਦੀ ਮਾਂ-ਬਾਪ ਲਈ ਬਹੁਤ ਵੱਡਾ ਪਲ ਹੁੰਦਾ ਜੀ ਜਦੋਂ ਬੱਚਾ ਆਪਣਾ ਕੋਈ ਪੂਰੇ ਦੇਸ਼ ਦਾ ਨਾਮ ਰੌਸ਼ਨ ਕਰੇ ਪੂਰੀ ਦੁਨੀਆ ਦੇ ਵਿੱਚ ਤੇ ਮੇਰੇ ਵੱਲੋਂ ਜਖੀਰ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ ਜੀ ਔਰ ਉਮੀਦ ਕਰਦੇ ਹਾਂ ਕਿ ਅੰਤਰਰਾਸ਼ਟਰੀ ਪੱਧਰ ਤੇ ਦੀਵੇਂ ਕਾਮਨਵੈਲਥ ਖੇਡਾਂ ਨੇ 올림픽 ਖੇਡਾਂ ਨੂੰ ਦੇ ਵਿੱਚ ਵੀ ਇਹ ਸਾਡਾ ਨਾਬੇਦਾਨ ਨਾਂ ਜਿਹੜਾ ਪੂਰੀ ਦੁਨੀਆ ਦੇ ਵਿੱਚ ਬੱਛਾ ਰੋਸ਼ਨ ਕਰੇਗਾ। ਚੌਥੀ ਵਾਰ ਜਪੜਦਾ ਕਿ ਜਦੋਂ ਇਹਨੇ ਕੰਮ ਸ਼ੁਰੂ ਕਰ ਰਹੀ ਥੀ ਇਹਦੇ ਫਾਦਰ ਮਤਲਬ ਇਹਨੂੰ ਰੋਜ਼ ਪਟਿਆਲੇ ਲੈ ਕੇ ਜਾਂਦੇ ਤੇ ਸ਼ਾਮ ਨੂੰ ਉੱਥੇ ਖੜਾ ਹੋਣ ਵਾਸਤੇ ਫਿਰ ਰਾਤ ਨੂੰ 9-9 ਵਜੇ ਮੁੜਦੇ ਤੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਵਾਹਿਗੁਰੂ ਜੀ ਦਾ ਸੱਚੇ ਪਾਤਸ਼ਾਹ ਜਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਤੈਦ ਲੂੰ ਲੱਖ ਲੱਖ ਸ਼ੁਕਰ ਕਰਦਾਂ ਕਿ ਉਹਨਾਂ ਨੇ ਸਿਰ ਤੇ ਮਿਹਰ ਪਰਿਆ ਹੱਥ ਰੱਖਿਆ ਸਾਡੇ ਸਾਰਿਆਂ ਤੇ ਬੱਚੇ ਜਗਸ਼ੀਰ ਸਿੰਘ ਨੇ ਇਸ ਨੂੰ ਦੂਜੀ ਵਾਰ ਜਿਹੜਾ ਇੰਟਰਨੈਸ਼ਨਲ ব্রੌਂਜ਼ ਮੈਡਲ ਜਤਾਇਆ ਤੇ ਖੁਸ਼ੀ ਦਾ ਕੋਈ ਅੰਤ ਨਹੀਂ ਬਹੁਤ ਜ਼ਿਆਦਾ ਖੁਸ਼ ਆ ਬਹੁਤ ਖੁਸ਼ੀ ਹੁੰਦੀ ਹੈ ਬਹੁਤ ਖੁਸ਼ੀ ਹੁੰਦੀ ਹੈ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਆ ਅਸੀਂ ਬੱਚੇ ਦੀਆਂ ਮਿਹਨਤਾਂ ਨੇ ਸਰ ਛੋਟੇ ਹੁੰਦੇ ਤੋਂ ਸ਼ਾਇਦ ਇਹ ਸਾਰਾ ਹਾਰਡਵਰਕ ਜੋ ਆਪਾਂ ਨੂੰ ਹੁਣ ਮੂਮੈਂਟ ਦਿਖਦੀ ਹੈ ਇਸ ਦੇ ਪਿੱਛੇ ਸ਼ਾਇਦ ਬਹੁਤ ਵੱਡੀ ਹਾਰਡ ਵਰਕਿੰਗ ਹੈ ਬੱਚੇ ਦੀ ਸਾਡੀ ਦੇ ਨਾਲ ਹੈ ਹੀ ਹੈ ਔਰ ਬੱਚੇ ਦੀ ਬਹੁਤ ਹੈ ਸਰ ਅਹਤ ਵੱਡੇ ਖੁਸ਼ੀ ਦੀ ਗੱਲ ਹੈ ਜੀ ਸਾਡੇ ਨਾਭਾ ਸ਼ਹਿਰ ਲਈ ਪੰਜਾਬ ਲਈ ਔਰ ਪੂਰੇ ਭਾਰਤ ਦੇਸ਼ ਲਈ ਜਿਵੇਂ ਸਾਡਾ ਬੱਚਾ ਜਿਹੜਾ ਹੈ ਕਿ ਅੰਡਰ 17 ਚਾਈਨਾ ਦੇ ਵਿੱਚ ਬੈਡਮਿੰਟਨ ਦੀਆਂ ਏਸ਼ੀਅਨ ਲੈਵਲ ਤੇ ਖੇਡਾ ਹੁੰਦੀਆਂ ਨੇ ਔਰ 2023 ਦੇ ਵਿੱਚ ਵੀ ਇਹਨਾਂ ਨੇ ব্রਾਊਨ ਮੈਡਲ ਜਿੱਤਿਆ ਸੀਗਾ ਤਾਂ ਹੁਣ 2025 ਦੇ ਵਿੱਚ ਵੀ ਇਹਨਾਂ ਨੇ ব্রਾਊਨ ਮੈਡਲ ਜਿੱਤ ਕੇ ਭਾਰਤ ਦੇਸ਼ ਦਾ ਨਾਂ ਰੌਸ਼ਨ ਕੀਤਾ ਤੇ ਅੱਜ ਨਾਭਾ ਦੇ ਵਿੱਚ ਜਿੱਤਣ ਤੋਂ ਬਾਅਦ ਵਾਪਸ ਪਰਤੇ ਆ ਇਹਨਾਂ ਦਾ ਫੁੱਲਾਂ ਦੀ ਵਰਖਾ ਨਾਲ ਸਵਾਗਤ ਕੀਤਾ ਗਿਆ ਦਾਦਾ ਦਰਦੀ ਮਾਂ-ਬਾਪ ਲਈ ਬਹੁਤ ਵੱਡਾ ਪਲ ਹੁੰਦਾ ਜੀ ਜਦੋਂ ਬੱਚਾ ਆਪਣਾ ਕੋਈ ਪੂਰੇ ਦੇਸ਼ ਦਾ ਨਾਂ ਰੌਸ਼ਨ ਕਰੇ ਪੂਰੀ ਦੁਨੀਆ ਦੇ ਵਿੱਚ ਤੇ ਮੇਰੇ ਵੱਲੋਂ ਜਖਸ਼ੀਰ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ ਜੀ ਔਰ ਉਮੀਦ ਕਰਦੇ ਹਾਂ ਕਿ ਅੰਤਰਰਾਸ਼ਟਰੀ ਪੱਧਰ ਤੇ ਜਿਵੇਂ ਕਾਮਨਵੈਲਥ ਖੇਡਾਂ ਨੇ 올림픽 ਖੇਡਾਂ ਨੇ ਉਹਦੇ ਵਿੱਚ ਵੀ ਇਹ ਸਾਡਾ ਨਾਬੇ ਦਾ ਨਾਮ ਜਿਹੜਾ ਪੂਰੀ ਦੁਨੀਆ ਦੇ ਵਿੱਚ ਬੱੱਚਾ ਰੋਸ਼ਨ ਕਰੇਗਾ ਜੀ ਅਕੀਲਾ ਤਾਂ অনਲੀ ਟਾਈਮ ਤੋਂ ਦੋ-ਦੋ ਮੈਡਲ ਵੀ ਲਏਗਾ ਬਿਲਕੁਲ ਜੀ ਕਿਉਂ ਨਹੀਂ ਦੇਖੋ ਜਦੋਂ ਸ਼ੁਰੂਆਤ ਹੁੰਦੀ ਹੈ ਨਾ ਜੀ ਸ਼ੁਰੂ ਖੇਡਾਂ ਦੇ ਵਿੱਚ ਕੋਈ ਵੀ ਜ਼ਿੰਦਗੀ ਦੇ ਵਿੱਚ ਆਪਾਂ ਕੰਮ ਲੈ ਲਓ ਉਹਦੇ ਵਿੱਚ ਜਿੱਤ ਹਾਰ ਬਣੀ ਹੋਈ ਹੈ ਜੀ ਤੇ ਜਦੋਂ ਬੰਦਾ ਹਾਰਦਾ ਫਿਰ ਉਹਨੂੰ ਜਿੱਤ ਦਾ ਮਤਲਬ ਪਤਾ ਲੱਗਦਾ ਜਦੋਂ ਜਿੱਤਦਾ ਆਦਾ ਫਿਰ ਉਹਨੂੰ ਪਤਾ ਲੱਗਦਾ ਕਿ ਮੈਂ ਆਪਣੇ ਆਪ ਨੂੰ ਕਿਵੇਂ ਹੋਰ ਮੇਨਟੇਨ ਕਰਕੇ ਰੱਖਣਾ ਜਿਵੇਂ ਉਹਨੂੰ ব্রਾਊਨ ਮੈਡਲ ਜਿੱਤਿਆ ਕੋਈ ਗੱਲ ਨਹੀਂ ਜੀ ਸਿਲਵਰ ਵੀ ਆਊਗਾ 골ਡ ਵੀ ਆਊਗਾ ਔਰ ਇੱਕ ਦਿਨ 골ਡ ਵੀ ਲੈ ਕੇ ਆਊਗਾ ਸਾਡਾ ਬੱਚਾ ਔਰ ਵੱਡੇ ਮਾਣ ਵਾਲੀ ਗੱਲ ਹੋਗੀ ਦਾਦਾ-ਦਾਦੀ ਲਈ ਮਾਪੇ ਬਾਬ ਲਈ ਸਾਡੇ ਨਾਂਬਾ ਲਈ ਪੂਰੇ ਪੰਜਾਬ ਲਈ ਭਾਰਤ ਦੇਸ਼ ਲਈ ਕਿਉਂਕਿ ਇਹੋ ਜਿਹੇ ਬੱਚੇ ਜਿਹੜੇ ਆ ਜਿਹੜੇ ਆਰਗੈਨਿਕ ਤਰੀਕੇ ਨਾਲ ਜਿਨ੍ਹਾਂ ਦੀ ਖੁਰਾਕ ਹੈ ਦਾਦਾ-ਦਾਦੀ ਦਾ ਪਿਆਰ ਮਾਪੇ ਬਾਬ ਦਾ ਪਿਆਰ ਜਿਹੜਾ ਮਿਲਦਾ ਜਦੋਂ ਤਾਂ ਫਿਰ ਇਸ ਕਿਸਮ ਦੇ ਬੱਚੇ ਜਿਹੜੇ ਆ ਉਹ ਪਰਫਾਰਮ ਕਰਦੇ ਆ ਨਾ ਜੀ ਇਹ ਉਹ ਉਹ ਬੱਚੇ ਨੇ ਜਿਹੜੇ ਬਹੁਤ ਲੰਮੀ ਰੇਸ ਜਿਹੜਾ ਜੀ ਇਹਨਾਂ ਨੇ ਚੱਲਣਾ ਔਰ ਬਹੁਤ ਸਾਰੇ ਅਵਾਰਡ ਜਿੱਤਨੇ ਆ ਬਹੁਤ ਸਾਰੇ ਮੈਡਲ ਜਿੱਤਨੇ ਆ ਇਹਨਾਂ ਨੇ ਤੇ ਅਜੇ ਤਾਂ ਸ਼ੁਰੂਆਤ ਆ ਜੀ ਇਹਨੇ ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਆ ਮੈਂ ਜਿਵੇਂ ਆ ਰਿਪੋਰਟ ਬਣ ਰਹੀ ਹੈ ਜੀ ਤੁਹਾਡੇ ਮੀਡੀਆ ਦੀ ਰਿਪੋਰਟ ਵੀ ਸਾਰੀ ਨਿਊਜ਼ ਦੇ ਵਿੱਚ ਵੀ ਅਸੀਂ ਭੇਜਾਂਗੇ ਪ੍ਰਿੰਟ ਮੀਡੀਆ즈 ਵੀ ਭੇਜਾਂਗੇ ਮੈਂ ਆਪਣੇ ਸੋਸ਼ਲ ਹੈਂਡਲ ਤੇ ਵੀ ਪਾਇਆ ਤੋ ਸਾਰੀਆਂ ਸੀਮ ਸਾਹਿਬ ਦੀ ਨੌਲੇਜ ਦੇ ਵਿੱਚ ਲੈ ਕੇ ਆਵਾਂ ਗੱਲ ਤਾਂ ਬੱਚਾ 17 ਸਾਲ ਅੰਡਰ 70 ਹੈ ਜੀ ਤੇ ਉਮਰ ਪਈ ਹੈ ਹਲੇ ਤਾਂ ਜੀ 4-5 ਸਾਲ ਔਰ ਜੋ ਵੀ ਪੋਸੀਬਲ ਹੋਇਆ ਜਿਵੇਂ ਵੀ ਅੱਗੇ-ਅੱਗੇ ਇਹਨਾਂ ਨੂੰ ਟ੍ਰੇਨਿੰਗ ਦੀ ਜ਼ਰੂਰਤ ਹੈ ਹੋਰ ਉਸ ਲੈਵਲ ਦੇ ਕੋਚ ਜਿਹੜੇ ਚਾਹੀਦੇ ਨੇ ਉਸ ਲੈਵਲ ਦੀ ਖੁਰਾਕ ਚਾਹੀਦੀ ਹੈ ਅੱਛੇ-ਅੱਛੇ ਪਲੇਟਫਾਰਮ ਹੈ ਜਿਹੜੇ ਸਾਰੇ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਨ ਸਾਹਿਬ ਨਾਲ ਉਹਨਾਂ ਨਾਲ ਗੱਲ ਕਰਕੇ ਅਸੀਂ ਉਹ ਪਲੇਟਫਾਰਮ ਜਿਹੜਾ ਪ੍ਰੋਵਾਈਡ ਕਰਾਂਗੇ ਬੱਚੇ ਕਿਸੇ ਵੀ ਖੇਡ ਦੇ ਵਿੱਚ ਜਾਣਾ ਚਾਹੁੰਦੇ ਆ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਣੇ ਆਪਣੇ ਬੱਚਿਆਂ ਦੇ ਉੱਪਰ ਕਨਸੈਂਟਰੇਟ ਕਰੋ ਜਿਹੜੀ ਖੇਡ ਦੇ ਵਿੱਚ ਉਹਨਾਂ ਦਾ ਮਨ ਲੱਗਦਾ ਉਹ ਖੇਡ ਦੇ ਵਿੱਚ ਉਹਨਾਂ ਤੇ ਪ੍ਰੋਪਰ ਧਿਆਨ ਦਿਓ ਸਵੇਰੇ ਉੱਠਣ ਤੋਂ ਲੈ ਕੇ ਰਾਤ ਸੌਣ ਤੱਕ ਉਹਨਾਂ ਦਾ ਸ਼ੈਡਿਊਲ ਕੀ ਆ ਉਹ ਕੀ ਖਾਂਦੇ ਨੇ ਸਟੱਡੀ ਕਿਵੇਂ ਚੱਲ ਰਹੀ ਆ ਉਹਨਾਂ ਦਾ ਫਰੈਂਡ ਸਰਕਲ ਕੀ ਆ ਔਰ ਪੇਰੈਂਟਸ ਲਈ ਮੇਰੇ ਖਿਆਲ ਇਸ ਤੋਂ ਵੱਡਾ ਕੋਈ ਮਕਾਮ ਨਹੀਂ ਹੁੰਦਾ ਜਦੋਂ ਉਹਨਾਂ ਦਾ ਬੱਚਾ ਇੰਟਰਨੈਸ਼ਨਲ ਪੱਧਰ ਤੇ ਕੋਈ ਪਰਫਾਰਮ ਕਰਦਾ ਤੇ ਕੋਈ ਵੀ ਗੇਮ ਹੈ ਗੇਮਾਂ ਜਿਵੇਂ ਸਾਡੀ ਮੈਨੂੰ ਯਾਦ ਆ ਮੈਸਪਿੰਡ ਤੋਂ ਸਾਡੀ ਬੱਚੀ ਹਰਜਿੰਦਰ ਕੌਰ ਇੱਕ ਐਸਾ ਪਿੰਡ ਹੈ ਜਿੱਥੇ ਜਦੋਂ ਮੈਨੂੰ ਪਤਾ ਲੱਗਿਆ ਕਿ ਖੇਡ ਗਰਾਉਂਡ ਵੀ ਨਿਊਸ ਪਿੰਡ ਦੇ ਵਿੱਚ ਤਾਂ ਅਸੀਂ ਹੁਣ ਨਵਾਂ ਖੇਡ ਗਰਾਉਂਡ ਬਹੁਤ ਹਾਈ ਲੈਵਲ ਦਾ ਅਸੀਂ ਹੁਣ ਬਣਾ ਰਹੇ ਹਾਂ ਤੇ ਉੱਥੋਂ ਦੀ ਬੱਚੀ ਜਿਹੜੀ ਕਾਮਨਵੈਲਥ ਖੇਡਾਂ ਦੇ ਵਿੱਚ weight lifting ਦੇ ਵਿੱਚ ਉਹਨੇ ਬ੍ਰਾਉਨ ਜਿੱਤਿਆ ਤੇ ਉਸ ਤੋਂ ਬਾਅਦ ਸਾਡਾ ਇਹ ਬੱਚਾ ਜਿਹੜਾ ਇਹਨਾਂ ਨੇ ਬਹੁਤ ਅੱਛਾ ਪਰਫਾਰਮ ਕੀਤਾ ਔਰ ਇਹਨਾਂ ਦੀ ਗੱਲਬਾਤ ਦੇ ਵਿੱਚੋਂ ਮੈਂ ਜਿਹੜਾ ਅਬਜ਼ਰਵ ਕੀਤਾ ਇਹਨਾਂ ਨੂੰ ਉਹ ਇਹ ਨਿਕਲ ਕੇ ਆਇਆ ਕਿ ਇਹ ਬੱਚਾ ਹਾਰਨ ਵਾਲਾ ਨਹੀਂ ਹੈ ਜੀ ਇਹ ਬੱਚਾ ਜਿੱਤ ਦਰਦ ਕਰਦਾ ਜਾਊਗਾ ਔਰ ਅੱਗੇ ਤੋਂ ਅਗੇ ਮੈਡਲ ਜਿੱਦਾ ਜਾਊਗਾ ਕਿਉਂਕਿ ਜਦੋਂ ਤੁਹਾਡੇ ਵਿਚਾਰ ਅੱਛੇ ਨੇ ਨਾ ਪੋਜ਼ਿਟਿਵ ਨੇ ਕਿ ਮੇਰੇ ਪੇਰੈਂਟਸ ਹੀ ਸਾਰਾ ਕੁਝ ਨੇ ਮੇਰਾ ਦਾਦੀ ਦਾਦੀ ਸਾਰਾ ਕੁਝ ਨਹੀਂ ਔਰ ਮੈਨੂੰ ਅੱਜ ਤੱਕ ਕਦੇ ਕੋਈ ਹਾਰ ਦਾ ਮੂੰਹ ਦੇਖਣਾ ਨਹੀਂ ਪਿਆ ਤਾਂ ਇਹ ਪੋਜ਼ਿਟਿਵ એનર્ਜੀ ਆ ਦੁਨੀਆ ਸਾਰੀ ਪੋਜ਼ਿਟਿਵ ਨਰਜੀ ਨਾਲ ਚੱਲਦੀ ਹੈ ਜਦੋਂ ਆਪਾਂ ਕਹਿੰਨੇ ਆ ਪਤਾ ਨਹੀਂ ਕੀ ਹੋਊਗਾ ਮੇਰਾ ਕੀ ਬਣੂਗਾ ਉਦੋਂ ਫਿਰ ਬੰਦਾ ਜਿਹੜਾ ਜੀ ਉਹ ਕਿਉਂਕਿ ਸੁਪਨਿਆਂ ਨੂੰ ਜਿਉਂਦਾ ਰੱਖਣਾ ਹੀ ਸਭ ਤੋਂ ਵੱਡੀ ਕਲਾ ਜਿਹੜਾ ਬੰਦਾ ਸੁਪਨੇ ਜਿਉਂਦੇ ਰੱਖਦਾ ਉਹਨੂੰ ਸਾਰਾ ਕੁਝ ਮਿਲਦਾ ਬੱਚੇ ਦੇ ਸ਼ੁਰੂ ਹੋਏ ਨੇ ਹਲ ਤਾਂ ਹਲ ਤਾਂ ਅੱਧ ਖੇੜਿਆ ਫੁੱਲ ਹੈ ਜੀ 17 ਸਾਲ ਦੀ ਉਮਰ ਕੀ ਹੁੰਦੀ ਹੈ ਬਹੁਤ ਛੋਟੀ ਉਮਰ ਹੈ ਔਰ ਇਹ ਬੱਚਾ ਜਦੋਂ 4-5 ਸਾਲ ਹੋਰ ਖੇੜਿਆ ਤਾਂ ਇੰਨੀ ਪਰਪਕਤਾ ਆਊਗੀ ਜੀ ਮੈਨੂੰ ਉਮੀਦ ਹੈ ਕਿ 올림픽 ਲੈਵਲ ਤੇ ਜਿਵੇਂ ਦੱਸਿਆ ਕਿ ਯੂਕੇ ਦੇ ਵਿਜੀਟ ਸਭ ਤੋਂ ਵੱਡੀ ਟਰੋਫੀ ਹੁੰਦੀ ਹੈ ਉਹਦੇ ਵਿੱਚ ਵੀ ਸਾਡਾ ਬੱਚਾ ਇਹ ਜਿਹੜਾ 골ਡ ਮੈਡਲ ਲੈ ਕੇ ਹਿੰਦੁਸਤਾਨ ਦਾ ਨਾਮ ਦੁਨੀਆ 'ਚ ਰੌਸ਼ਨ ਕਰੇਗਾ ਦੇਖੋ ਜੀ ਇਹ ਆਸਾਨ ਤਾਂ ਹੁੰਦਾ ਨਹੀਂ ਹੈ ਕਿਉਂਕਿ ਉਹ ਬਹੁਤ ਵੱਡੇ ਲੈਵਲ ਦੇ ਗੇਮਸ ਹੈ ਪਹਿਲਾਂ ਪਟਿਆਲੇ ਤੋਂ ਸ਼ੁਰੂ ਹੁੰਦੇ ਹੈ ਫਿਰ ਡਿਸਟ੍ਰਿਕਟ ਸਟੇਟ ਨੈਸ਼ਨਲ ਇੰਟਰਨੈਸ਼ਨਲ ਉੱਥੇ ਜਾਣ ਲਈ ਵੀ ਇੰਡੀਆ ਦੇ ਟੌਪ 4 ਬੱਚੇ ਹੀ ਜਾਂਦੇ ਹਨ ਉੱਥੇ ਜਾਣਾ ਫਿਰ ਉੱਥੇ ਜਾ ਕੇ ਪਰਫਾਰਮ ਕਰਨਾ ਬ੍ਰਾਂonz ਲਈ ਮੈਡਲ আনা ਮੇਰੇ ਲਈ ਮਤਲਬ ਬਹੁਤ ਮਾਨ ਦੀ ਗੱਲ ਹੈ ਆਪਣੇ ਦੇਸ਼ ਲਈ ਖਾਸ ਕਰ ਪੰਜਾਬ ਲਈ ਨਾਬਾ ਸ਼ਹਿਰ ਲਈ ਮੇਰੇ ਪਾਪਾ ਅੰਮਾ ਮੈਨੂੰ ਹਰ ਵਕਤ ਸਪੋਰਟ ਕਰਦੇ ਆ ਮੇਰੇ ਕੋਚਸ ਮਤਲਬ ਬਹੁਤ ਖੁਸ਼ ਹੋ ਰਿਹਾ ਮੈਂ ਇਸ ਵਕਤ ਕਿੰਨਾ ਕ ਹਾਰਡ ਵਰਕ ਕਰਨਾ ਪਿਆ ਤੁਹਾਨੂੰ ਇਹ ਬਹੁਤ ਬਹੁਤ ਟਾਈਮ ਦੇ ਹੈ ਜੀ ਮੈਂ ਜਦ 7 ਸਾਲ ਦਾ ਸੀ ਮੈਂ ਤਦ ਸ਼ੁਰੂ ਕਰਤਾ ਸੀ ਬੈਡਮਿੰਟਨ ਖੇਡਦਾ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਟ੍ਰੇਨਿੰਗ ਕਰੀ ਜੀ ਬਹੁਤ ਮਤਲਬ ਬਹੁਤ ਜ਼ਿਆਦਾ ਹਾਰਡ ਵਰਕ ਲੱਗਿਆ ਇੱਥੇ ਤੱਕ ਪਹੁੰਚਣ ਨੂੰ ਕਿੰਨੇ ਮੁਲਕਾਂ ਦੇ ਆਏ ਹੋਏ ਸੀਗੇ ਜੀ ਇੱਥੇ 16 ਦੇਸ਼ ਆਏ ਹੋਏ ਸੀਗੇ ਜੀ ਚਾਈਨਾ ਚ ਖੇਡਣ ਤਾਂ ਕੀ ਉਮੀਦ ਪੂਰੀ ਸੀ ਵੀ ਜਿੱਤਣਾ ਮੈਡਲ ਹਾਂਜੀ ਪੂਰੀ ਉਮੀਦ ਨਾਲ ਲੱਗ ਗਿਆ ਸੀ ਇਸ ਵਾਰ ਜਿੱਤ ਕੇ ਆਣ ਮਦਰ ਫਾਦਰ ਦਾ ਕਿੰਨਾ ਕੁ ਹੈਗਾ ਰੋਲ ਤੁਹਾਡੀ ਸਫਤ ਮਿਹਨਤ ਜੋ ਹੈਗਾ ਜੀ ਉਹਨਾਂ ਦਾ ਹੀ ਹੈ ਜੇ ਜੇ ਉਹ ਮੈਨੂੰ ਸਪੋਰਟ ਨਾ ਕਰਦੇ ਮੈਂ ਡਿਸਟ੍ਰਿਕਟ ਵੀ ਨਹੀਂ ਜਿੱਤ ਸਕਦਾ ਸੀ ਉਹਨਾਂ ਦੇ ਸਪੋਰਟ ਕਰਕੇ ਹੀ ਮੈਂ ਅੱਜ ਇੱਥੇ ਤੱਕ ਪਹੁੰਚਿਆ ਸੁਪਨਾ ਕੀ ਹੈ ਤੁਹਾਡਾ ਵੀ ਅੱਗੇ ਕਿਸ ਮੁਕੰਮਲ ਤੱਕ ਪਹੁੰਚਣਾ ਸਾਰੇ ਪਲੇਅਰਸ ਦਾ ਸੁਪਨਾ ਤਾਂ 올림픽 ਮੈਡਲ ਹੀ ਹੈ ਮੇਰਾ ਵੀ 올림픽 골ਡ ਮੈਡਲ ਤੇ 올 ਇੰਗਲੈਂਡ ਚੈਂਪੀਅਨਸ਼ਿਪ ਉਹ ਵੀ ਮਤਲਬ ਦੂਸਰੇ ਨੰਬਰ ਤੇ ਆਂਦੀ ਹੈ ਬੈਡਮਿੰਟਨ ਵਿੱਚ 올림픽 ਤੋਂ ਬਾਅਦ 올 ਇੰਗਲੈਂਡ ਚੈਂਪੀਅਨਸ਼ਿਪ ਆਂਦੀ ਹੈ ਕਿੰਨੇ ਘੰਟੇ ਤੁਸੀਂ ਮਿਹਨਤ ਕਰਦੇ ਸੀਗੇ ਅ ਪਰ ਡੇ 8 ਘੰਟੇ ਲੱਗ ਜਾਂਦੇ ਹਨ ਹਾਂ ਮੁਸ਼ਕਲਾਂ ਵੀ ਆਈਆਂ ਹੋਣ ਕਿਵੇਂ ਸਾਡਾ ਟੈਕਲ ਕਰਦੇ ਸੀ ਹਾਂਜੀ ਬਹੁਤ ਮੁਸ਼ਕਲਾਂ ਆਉਂਦੀਆਂ ਹਨ స్టਡੀਜ਼ ਵੀ ਨਾਲ-ਨਾਲ ਕਰਨੀਆਂ ਹੁੰਦੀਆਂ ਹਨ 10th ਦੇ ਬੋਰਡ ਦੇ ਗਏ ਉਹਦੇ ਵਿੱਚ ਸਪੋਰਟਸ ਨੂੰ ਮੈਨੇਜ ਕਰਨਾ ਮਤਲਬ ਬਹੁਤ ਮੁਸ਼ਕਿਲ ਹੁੰਦਾ ਕਿਉਂਕਿ ਜੇ ਆਊਟ ਆਫ ਪ੍ਰੈਕਟਿਸ ਹੋ ਜਾਈਏ ਫਿਰ ਉਹ ਤਾਂ ਬਾਅਦ ਦੁਬਾਰਾ ਜਾ ਕੇ ਸ਼ੁਰੂ ਕਰਨਾ ਬਹੁਤ ਔਖਾ ਹੁੰਦਾ ਹੈ ਕਈ ਵਾਰੀ ਨਰਾਸ਼ ਹੋ ਹੋਗੇ ਸ਼ਾਇਦ ਵੀ ਛੱਡ ਦਈਏ ਇਹਦੀ ਬੈਟਲ ਤਾਂ ਨਹੀਂ ਰਿਹਾ ਮਕਾਮ ਨਹੀਂ ਕਰ ਰਿਹਾ ਹਾਂਜੀ ਇਹ ਵੀ ਮੋੜ ਆਏਗੇ ਮੇਰੇ ਨਾਲ ਹਲੇ ਤੱਕ ਤਾਂ ਐਵੇਂ ਕੁਝ ਹੋਇਆ ਨਹੀਂ ਹੈ ਮੈਂ ਅੱਛਾ ਹੀ ਕਰੇ ਮੈਂ ਤਾਂ ਇਹਨੂੰ ਬਹੁਤ ਬ੍ਰੀਤੀ ਨਾਲ ਦੇਖਦਾ ਹਾਂ ਔਰ ਹਰ ਵਕਤ ਧਿਆਨ ਹੈ ਨਾ ਜਿਹੜਾ 24 ਘੰਟੇ ਇਹ ਬੱਚੇ ਵੱਲ ਰਹਦਾ ਤਾਂ ਕਿ ਅੱਛਾ ਇਹਨੂੰ ਅਸੀਂ ਫੋਨ ਘੱਟ ਤੋਂ ਘੱਟ ਕਰਦਾ ਮੈਂ ਤਾਂ ਕਿ ਡਿਸਟਰਬ ਨਾ ਹੋਵੇ ਹੈ ਪਰ ਹਰ ਵਕਤ ਨੀਗਾ ਉੱਥੇ ਰਹਿੰਦੀ ਹੈ ਵੀ ਅੱਜ ਕਿੱਥੇ ਗੇੜ ਰਿਹਾ ਹੈ ਅੱਜ ਕਿੱਥੇ ਜਾ ਰਿਹਾ ਹੈ ਅੱਜ ਕਿੱਥੋਂ ਆ ਰਿਹਾ ਹੈ ਤੇ ਸਾਨੂੰ ਤਾਂ ਇਹ ਮਿਲਣ ਵਾਸਤੇ ਤੁਸੀਂ ਅੰਦਾਜ਼ਾ ਲਾ ਲਓ ਵੀ ਇਹ 4 ਸਾਲ ਚੌਥੀ ਜਿਹਾ ਪਾਂਚ ਪੜਦਾ ਤੀ ਜਦੋਂ ਇਹਨੇ ਕੰਮ ਸ਼ੁਰੂ ਕਰਿਆ ਤੀ ਇਹਦੇ ਇਹਦੇ ਫਾਦਰ ਮਤਲਬ ਇਹਨੂੰ ਰੋਜ਼ ਪਟਿਆਲੇ ਲੈ ਕੇ ਜਾਂਦੇ ਤੇ ਸ਼ਾਮ ਨੂੰ ਉੱਥੇ ਖੜਾਉਣ ਵਾਸਤੇ ਫਿਰ ਰਾਤ ਨੂੰ 9-9 ਵਜੇ ਮੋੜਦੇ ਨੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਹੁਣ ਵੀ ਬਹੁਤ ਕਰ ਰਹੇ ਨੇ ਖਰਚਾ ਵੀ ਬਹੁਤ ਹੋ ਰਿਹਾ ਹੈ ਖਰਚਾ ਸਭ ਤੋਂ ਜ਼ਿਆਦਾ ਤਾਂ 에어ਪੋਰਟ 에어 ਰਹੇ ਹੈ ਬਾਈ ਯਾਰ ਜਿੱਥੇ ਵੀ ਜਾਣਾ ਬਾਈ ਯਾਰ ਜਿੱਥੇ ਵੀ ਜਾਣਾ ਬਾਈ ਯਾਰ ਬਹੁਤ ਕਰਜ਼ਾ ਹੈ ਔਰ ਔਖੇ ਸੌਖੇ ਚੱਲ ਰਹੇ ਆ ਜੇ ਜੇ ਸਰਕਾਰ ਕੁਝ ਸੋੜਾ ਮਦਦ ਕਰ ਦੇਉ ਤਾਂ ਬੜੀ ਚੰਗੀ ਗੱਲ ਹੈ ਹੈ ਤੇ ਉਮੀਦਾਂ ਪੂਰੀਆਂ ਨੇ ਉਮੀਦਾਂ ਪੂਰੀਆਂ ਨੇ ਫਿਰ ਮੈਂ ਘਰੇ ਬੈਠ ਕੇ ਦੇਖਦਾ ਸੀ ਮੋੜੇ ਧਿਆਨ ਨਾਲ ਅੱਛਾ ਇੱਕ ਦੋ ਮੈਚ ਪਹਿਲਾਂ ਸ਼ੁਰੂ ਕਰ ਦਿੰਦਾ ਤੇ ਜਿਹੜੇ ਹੋਰ ਮੂਰੇ ਹੋ ਰਹੇ ਹੁੰਦੇ ਤਾਂ ਉਹ ਕਿਸ ਤਰ੍ਹਾਂ ਖੇਡ ਰਹੇ ਨੇ ਤੇ ਸਾਡਾ ਬੱਚਾ ਫਿਰ ਕਿਸ ਇਸ ਤਰ੍ਹਾਂ ਕਿੱਥਾ ਖੇਡ ਸਕਦਾ ਹੈ ਕਿ ਨਹੀਂ ਖੇਡਦਾ ਐ ਸਾਰਾ ਧਿਆਨੇ ਦੇ ਵਾਲੇ 24 ਘੰਟੇ ਤੇ ਆਣੇ ਦੇ ਵਾਲਾ ਹੋਰ ਤਾਂ ਕੋਈ ਕੰਮ ਨਹੀਂ ਹੈ ਕਦੇ ਸੋਚਿਆ ਸੀ ਵੀ ਤੁਹਾਡਾ ਪੁੱਤ ਐਡਾ ਵੱਡਾ ਨਾਮ ਰੋਸ਼ਨ ਕਰੂ। ਨਹੀਂ ਇਹ ਤਾਂ ਅਸੀਂ ਮਤਲਬ ਸੋਚ ਲਿਆ ਤੀ। ਅਸੀਂ ਕਿ ਸੋਚਿਆ ਡੈਡੀ ਕਹਿੰਦੇ ਵੀ ਆਪਾਂ ਐ ਕਰੋ ਇਹਨੂੰ ਇੱਥੇ ਆਪਣੇ ਕੋਟ ਹੈਗਾ ਲੈਂਡ ਕਲੱਬ ਵਿੱਚ ਹੈਗਾ। ਵੀ ਆਪਾਂ ਇਹਨੂੰ ਉੱਥੇ ਛੱਡ ਆਇਆ ਕਰਾਂਗੇ। ਮਖਾਸੈਂਗ ਮੈਂ ਨਾਲ ਵਗ ਜਾ ਕਰੂੰਗਾ। ਸ਼ੁਰੂ ਉੱਥੋਂ ਕਰਿਆ। ਅੱਛਾ ਉੱਥੇ ਜਿਹੜੇ ਤਿੰਨ ਤਿੰਨ ਚਾਰ ਸਾਲ ਦੇ ਸਟ੍ਰੀਨਿੰਗ ਕਰਦੇ ਤੇ ਇਹਨਾਂ ਨੂੰ ਤਿੰਨ ਮਹੀਨੇ ਬਾਅਦ ਹਰਉਣ ਲੱਗ ਗਿਆ ਉਹਨੂੰ ਇਹ ਜਾ ਕੇ। ਉਹ ਫਿਰ ਇਹਦੇ ਨਾਲ ਤੁਸੀਂ ਕਹਿੰਦੇ ਮਿਰਚਾ ਮਿਰਚਾ ਚਲੋ ਹੌਲੀ ਹੌਲੀ ਅੱਜ ਕੋਈ ਇਸ ਗੱਲ ਕੋ ਕਾ ਦੀ ਕੋਸ ਹੈ ਹੈ ਯਾਰ ਕਿੰਨੀ ਕਿੰਨੀ ਕਿ ਖੁਸ਼ੀ ਹੈ ਜੀ ਤੁਹਾਨੂੰ ਬਹੁਤ ਖੁਸ਼ੀ ਹੈ ਬੇਹੱਦ ਦੁਬਾਰਾ ਦੇ ਖੁਸ਼ੀ ਗਈ ਹੋ ਸਕਦੀ ਹੈ ਬਹੁਤ ਖੁਸ਼ੀ ਹੈ ਬੇਹੱਦ ਹੈ ਜੀ ਮੇਰੇ ਤਾਂ ਬਹੁਤ ਹੈ ਨਾ ਖੁਸ਼ੀ ਹੈ ਜੀ ਹਾਂ ਖੁਸ਼ੀ ਹੈ ਖੁਸ਼ੀ ਹੈ ਬਹੁਤ ਹੋਤੀ ਖੁਸ਼ੀ ਹੈ ਜੀ ਬਹੁਤ ਖੁਸ਼ੀ ਹੈ ਬਹੁਤ ਖੁਸ਼ੀ ਹੈ ਸਾਨੂੰ ਤਾਂ ਬਹੁਤ ਇਹਨਾਂ ਦੇਖ ਕੇ ਜਉਨੇ ਆ ਦੇਖਦੇ ਬੱਚਿਆਂ ਨੂੰ ਤੁਸੀਂ ਆ ਦੇਖ ਕੇ ਜਉਨੇ ਵੀ ਆ ਦੇਖਦੇ ਨੇ ਖਾਣਾ ਪੁੱਤ ਆ ਕਰਨਾ ਪੁੱਤ ਚਾਹ ਪੀਣੀ ਆ ਆਪਣੇ ਕੋਲੇ ਤਾਂ ਬੜੀ ਕੋਲੇ ਤਾਂ ਇਹੀ ਹੁੰਦਾ ਤੁਹਾਡੇ ਕੋਲੇ ਤਾਂ ਬਹੁਤ ਘੱਟ ਆ ਹੁੰਦੇ ਨੇ ਹਾਂ ਬਹੁਤ ਘਟੌਂਦੀ ਇੱਥੇ ਤਾਂ ਹਾਂ ਫੇ સેવા ਪੂਰੀ ਕਰਦੇ ਆ ਨੀ ਨਿਗਾ ਤਾਂ ਇਹਨਾਂ ਦੇ ਵਿੱਚ ਹੀ ਰਹਿੰਦੀ ਹੈ ਬੱਚਿਆਂ ਚ ਹਾਂ ਵੀ ਬੱਚਿਆਂ ਚ ਰਹਿੰਦੀ ਹੈ ਸਾਡੀ ਜੀ ਮਤਲਬ ਖੁਸ਼ੀ ਨੂੰ ਸਾਂਝੀ ਕਿਸ ਤਰ੍ਹਾਂ ਕਰਦੇ ਹਾਂ ਹੈ ਖੁਸ਼ੀ ਨੂੰ ਸਾਂਝੀ ਕਿਸ ਤਰ੍ਹਾਂ ਕਰਦੇ ਖੁਸ਼ੀ ਨੂੰ ਸਾਂਝੀ ਬਸ ਐਂਉਂ ਕਰਦੇ ਆ ਵੀ ਪ੍ਰਮਾਤਮਾ ਸਭ ਨੂੰ ਖੁਸ਼ੀ ਰੱਖੇ ਸਭ ਨੂੰ ਖੁਸ਼ੀ ਰੱਖੇ ਜਿਵੇਂ ਸਾਨੂੰ ਖੁਸ਼ੀ ਕਰਿਆ ਸਭ ਨੂੰ ਖੁਸ਼ੀ ਰੱਖੇ ਹੈ ਸਭ ਤੋਂ ਪਹਿਲਾਂ ਤਾਂ ਮੈਂ ਉਸ ਵਾਹਿਗੁਰੂ ਜੀ ਦਾ ਸੱਚੇ ਪਾਤਸ਼ਾਹ ਜਾਂ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਤਹਿ ਦਿਲੋਂ ਲੱਖ ਲੱਖ ਸ਼ੁਕਰ ਕਰਦਾਂ ਕਿ ਉਹਨਾਂ ਨੇ ਸਿਰ ਤੇ ਮਿਹਰ ਪਰਿਆ ਹੱਥ ਰੱਖਿਆ ਸਾਡੇ ਸਾਰਿਆਂ ਤੇ ਬੱਚੇ ਜਗਸ਼ੀਰ ਸਿੰਘ ਨੇ ਇਸ ਨੂੰ ਦੂਜੀ ਵਾਰ ਜਿਹੜਾ ਇੰਟਰਨੈਸ਼ਨਲ ব্রੌਂਜ਼ ਮੈਡਲ ਜਤਾਇਆ ਤੇ ਖੁਸ਼ੀ ਦਾ ਕੋਈ ਅੰਤ ਨਹੀਂ ਬਹੁਤ ਜ਼ਿਆਦਾ ਖੁਸ਼ ਆ ਬਹੁਤ ਖੁਸ਼ੀ ਹੋ ਰਹੀ ਹੈ ਕੀ ਲੱਗਦਾ ਵੀ ਤੁਹਾਨੂੰ ਕਿੱਥੇ ਤੱਕ ਉਮੀਦਾਂ ਨੇ ਆਪਣੇ ਬੇਟੇ ਦੀ ਹਾਂਜੀ ਇਹ ਉਮੀਦਾਂ ਬਹੁਤ ਨੇ ਸਭ ਤੋਂ ਜਿਹੜਾ ਹੈਗਾ 올림픽 골ਡ ਮੈਡਲ ਦੀ ਜਿਹੜੀ ਹੈਗੀ ਹੈ ਉੱਥੇ ਤੱਕ ਸਾਡੀ ਉਮੀਦ ਹੈਗੀ ਹੈ ਉਹ ਤੋਂ ਵੀ ਅੱਗੇ ਇੰਗਲੈਂਡ 올 ਇੰਗਲੈਂਡ ਜਿਹੜਾ ਹੈਗਾ ਟੂਰਨਾਮੈਂਟ ਚੈਂਪੀਅਨ ਉਹ ਬਣਨਾ ਤੇ 올림픽 골ਡ ਜਿੱਤਣਾ ਇਹ ਸਾਡਾ ਮਤਲਬ ਕਿ ਉਮੀਦ ਹੈ ਕਿ ਬੱਚਾ ਈਜ਼ੀਲੀ ਆਸਾਨੀ ਨਾਲ ਮਹਾਰਾਜ ਦੀ ਕਿਰਪਾ ਰਹੀ ਸਾਥੋਂ ਦੇ ਸਾਰਿਆਂ ਦਾ ਅਸ਼ੀਰਵਾਦ ਰਿਹਾ ਤੇ ਜਰੂਰ ਜਿੱਤ ਜਾਏਗਾ ਸਰਕਾਰ ਤੋਂ ਕੀ ਮੰਗ ਕਰਦੇ ਸਰਕਾਰ ਤੋਂ ਇਹੀ ਹੈ ਕਿ ਮਤਲਬ ਇਸ ਦੇ ਇਸ ਤਰ੍ਹਾਂ ਦੀ ਹੋਰ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਵੀ ਇਹਦਾ ਬਾਹਾਂ ਫੜੇ ਤੇ ਤਾਂ ਜੋ ਮਤਲਬ ਕਿ ਹੋਰ ਇਹ ਬੱਚੇ ਮਿਹਨਤ ਕਰਨ ਅੱਗੇ ਮਤਲਬ ਉਹਨਾਂ ਨੂੰ ਜਦੋਂ ਸਰਕਾਰ ਤੋਂ ਸਹਾਇਤਾ ਹੋਰ ਮਿਲੇਗੀ ਤਾਂ ਉਹ ਹੋਰ ਦਿਲਚਸਪੀ ਨਾਲ ਤੇ ਹੋਰ ਆਪਣਾ ਦਿਲ ਖੋਲ ਕੇ ਮਿਹਨਤ ਕਰਨਗੇ ਬੱਚੇ ਦੀ ਤਾਂ ਮਿਹਨਤ ਹੈ ਤੁਹਾਡਾ ਪੇਰੈਂਟਸ ਦਾ ਕਿੰਨਾ ਕਰੋੜ ਹੈ ਹਾਂਜੀ ਅ ਬੱਚੇ ਦੀ ਮਿਹਨਤ ਨਾਲ ਹੀ ਐਕਚੁਅਲੀ ਜੋ ਹੈ ਪੇਰੈਂਟਸ ਦੀ ਜੋ ਮਿਹਨਤ ਨਾਲ ਹੀ ਜੁੜੀ ਹੋਈ ਹੈ ਤੇ ਸਾਨੂੰ ਵੀ ਤਕਰੀਬਨ ਜੋ ਸਾਡੇ ਕੋਲ ਟਾਈਮ ਹੁੰਦਾ ਉਹ ਲੱਗ ਹੀ ਜਾਂਦਾ ਹੈ ਸਾਡਾ ਸਾਨੂੰ ਕੋਈ ਫ੍ਰੀ ਟਾਈਮ ਨਹੀਂ ਬਚਦਾ ਕਿਉਂ ਅਸੀਂ ਆਪਣੀ ਜੋ ਜੌਬ ਦੇ ਤੋਂ ਬਾਅਦ ਜੋ ਟਾਈਮ ਹੈਗਾ ਸਾਰਾ ਸਾਨੂੰ ਲਗਾਉਣਾ ਪੈਂਦਾ ਉਹਦੀ ਪਲਾਨਿੰਗ ਤੇ ਜਾਂ ਉਹ ਕਿਸ ਤਰ੍ਹਾਂ ਅੱਗੇ ਮਤਲਬ ਕੀ ਕਰਨਾ ਹੈਗਾ ਕਿਸ ਤਰ੍ਹਾਂ ਟੂਰਨਾਮੈਂਟ ਖੇលਣੇ ਨੇ ਤੇ ਉੱਥੇ ਕਿਵੇਂ ਜਾਣਾ ਉਹ ਸਾਰਾ ਕੁਝ ਸਾਨੂੰ ਪਲਾਨਿੰਗ ਕਰਨੀ ਪੈਂਦੀ ਹੈ ਤੇ ਨਾਲ ਲੱਗਣਾ ਤੇ ਉਹ ਸਾਰਾ ਕੁਝ ਅਸੀਂ ਕਰਦੇ ਆ ਬੜੇ ਖੁਸ਼ੀ ਖੁਸ਼ੀ ਕਰਦੇ ਆ ਤੁਹਾਨੂੰ ਕਿਹੜੀ ਕਲਾਸ ਹੈ ਜੀ ਹੁਣ ਪਲੱਸ 1 ਬਹੁਤ ਖੁਸ਼ੀ ਹੁੰਦੀ ਹੈ ਬਹੁਤ ਖੁਸ਼ ਹੁੰਦੀ ਹੈ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਆ ਅਸੀਂ ਬੱਚੇ ਦੀਆਂ ਮਿਹਨਤਾਂ ਨੇ ਸਰ ਛੋਟੇ ਹੁੰਦੇ ਤੋਂ ਸ਼ਾਇਦ ਇਹ ਸਾਰਾ ਹਾਰਡ ਵਰਕ ਜੋ ਆਪਾਂ ਨੂੰ ਹੁਣ ਮੂਮੈਂਟ ਦਿਖਦੀ ਹੈ ਇਸ ਦੇ ਪਿੱਛੇ ਸ਼ਾਇਦ ਬਹੁਤ ਵੱਡੀ ਹਾਰਡ ਵਰਕਿੰਗ ਹੈ ਬੱਚੇ ਦੀ ਸਾਡੀ ਦੇ ਨਾਲ ਹੈ ਹੀ ਹੈ ਔਰ ਬੱਚੇ ਦੀ ਬਹੁਤ ਹੈ ਸਾਰਾ ਬਹੁਤ ਛੋਟੇ ਹੁੰਦੇ ਤੋਂ ਬੱਚਾ ਲੱਗਿਆ ਤੇ ਇਸ ਮੁਕਾਮ ਤੱਕ ਪਹੁੰਚਣ ਲਈ ਉਹਨੂੰ 7-8 ਸਾਲ ਲੱਗੇ ਮਤਲਬ ਛੋਟੇ ਹੁੰਦੇ ਤੋਂ ਚੱਲ ਰਿਹਾ ਹਰ ਚੀਜ਼ ਮੈਨੇਜ ਕਰਨੀ ਪਰ ਮਤਲਬ ਮਿਹਨਤ ਸਾਡੀ ਵੀ ਹੈ ਪਰ ਬੱਚਾ ਫਸਟ ਇਸਦੀ ਹੈ ਜੇ ਇਹ ਕਰ ਰਿਹਾ ਤਾਂ ਅਸੀਂ ਇਸ ਦੇ ਨਾਲ ਲੱਗੇ ਹੋਏ ਹਾਂ